ਜੀ।
ਹਾਂਜੀ।
ਮੇਲੇ ਦੇ ਵਿੱਚੋਂ ਚਾਰ ਜਾਨਵਰ ਚੈਂਪੀਅਨ ਹੋਏ ਨੇ ਬਾਬਾ ਜੀ ਦੇ। ਇਹ ਸਪੈਸ਼ਲ ਸਮਾਨ ਤਾਂ ਅਲੱਗ ਤੋਂ, ਬਾਕੀ ਪਹਿਰਾਵਾ ਬਹਿਨਾਵਾ ਜਿਹੜਾ ਆਪਣਾ ਬਾਣੇ ਦਾ, ਉਹਦਾ ਸਪੈਸ਼ਲ ਅਸੀਂ ਬਹੁਤ ਸਤਿਕਾਰ ਕਰਦੇ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਭੈਣੇ ਇੱਧਰ ਹੋਇਆ ਮਾੜਾ ਜਿਹਾ ਨਾ। ਬਾਬਾ ਜੀ, ਵਧਾਈਆਂ ਜੀ ਤੁਹਾਨੂੰ ਯਾਰ ਜੀ।
ਬਹੁਤ ਬਹੁਤ ਵਧਾਈਆਂ ਜੀ। ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਅਸੀਂ ਜੈਲਦਾਰ ਸਾਹਿਬ ਦੇ ਸਾਰੇ ਪਰਿਵਾਰ ਦਾ, ਤੇ ਉਸ ਤੋਂ ਵੱਡਾ ਧੰਨਵਾਦ ਆ ਸਾਰੇ ਨਗਰ ਨਿਵਾਸੀਆਂ ਦਾ ਤੇ ਮੀਡੀਆ ਵਾਲੇ ਵੀਰਾਂ ਦਾ, ਪਾਲੀ ਤੇ ਵਪਾਰੀ ਵੀਰਾਂ ਦਾ, ਜਿਨ੍ਹਾਂ ਨੇ ਮੇਲੇ ਦੀ ਰੌਣਕ ਨੂੰ ਵਧਾਇਆ।
ਹਾਂਜੀ ਬਾਈ। ਹਾਂਜੀ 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 ਬਾਬਾ ਜੀ।
ਤੇ ਬੜੀ ਖੁਸ਼ੀ ਮਨ ਨੂੰ ਹੋਈ ਆ, ਕਿਉਂਕਿ ਅਸੀਂ ਸਟੈਪ ਬਾਈ ਸਟੈਪ ਵੱਡਿਆਂ ਦੇ ਵਿੱਚ ਪੈਰ ਧਰਦੇ ਜਾ ਰਹੇ ਹਾਂ।
ਹਾਂਜੀ
ਜਿੱਦਾਂ ਪਹਿਲਾਂ ਗੱਲ ਕੀਤੀ ਸੀ ਵੀ ਬਰੀਡ ਬਣਾਉਣੀ ਬੜੀ ਔਖੀ ਆ, ਜਿੱਦਾਂ ਮੇਜਰ ਸਿੰਘ ਜੀ ਭਲਵਾਨ ਜੀ ਨੇ ਕਿਹਾ, ਪਰ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਅਸੀਂ 4 ਸਾਲ ਹੋਏ ਨੇ ਪੂਰੇ, ਸਾਨੂੰ 5ਵਾਂ ਸਾਲ ਪੈਰ ਧਰੇ ਨੂੰ ਹੋਇਆ।
ਹਾਂਜੀ ਹਾਂਜੀ
ਅਸੀਂ 5 ਸਾਲਾਂ ਦੇ ਵਿੱਚ ਬਹੁਤ ਕੁਝ ਪ੍ਰਾਪਤ ਕੀਤਾ। ਅੱਜ ਪਹਿਲੀ ਵਾਰ ਅਸੀਂ 8 ਦੰਦ ਦੇ ਵਿੱਚ ਪੰਗਾ ਲਿਆ, ਜਿਹਦੇ ਵਿੱਚ ਸਾਡੀ ਪੱਠ ਨੇ ਦੂਜਾ ਨੰਬਰ ਪ੍ਰਾਪਤ ਕੀਤਾ।
ਹਾਂਜੀ।
ਤੇ ਨਹੀਂ ਮੈਂ ਜ਼ਿਆਦਾਤਰ ਖੀਰੇ ਤੇ 2 ਦੰਦ ਵਿੱਚ ਹੀ ਮੈਂ ਖੇਡਦਾ ਆਇਆ ਵਾਂ, ਤੇ ਅੱਜ ਅਸੀਂ 4 ਦੰਦ ਦੇ ਵਿੱਚ ਵੀ ਸਾਡਾ ਬੱਚਾ ਜਿਹੜਾ ਬੱਕਰਾ ਚੈਂਪੀਅਨ ਬਣ ਗਿਆ।
ਠੀਕ ਹੈ ਜੀ।
2 ਦੰਦ ਬੱਚਾ ਸੀ ਅਜੇ, ਉਹ ਸਾਂਝਾ ਮੁਕਾਬਲਾ ਸੀ, ਉਹ ਵੀ ਖੁਸ਼ੀ ਹੋਈ ਆ ਸਾਨੂੰ। ਤੇ 7ਵਾਂ ਮੇਲਾ ਉਹ ਲਗਾਤਾਰ ਜਿੱਤ ਚੁੱਕਿਆ।
ਠੀਕ ਹੈ ਜੀ।
ਅੱਜ ਵੀ ਸਾਨੂੰ ਬਹੁਤ ਉਦੋਂ ਵੱਡੀ ਖੁਸ਼ੀ ਇਹ ਹੋਈ ਆ ਕਿ ਅੱਜ ਦੇ ਮੇਲੇ ਦੇ ਅਸੀਂ ਆਲ ਓਵਰ ਚੈਂਪੀਅਨ ਪਰਮਾਤਮਾ ਨੇ ਸਾਨੂੰ ਬਣਾਇਆ, ਕਿਉਂਕਿ 4 ਜਾਨਵਰ ਸਾਡੇ ਚੈਂਪੀਅਨ ਬਣੇ ਨੇ।
ਠੀਕ ਹੈ, ਵਧਾਈਆਂ ਬਾਬਾ ਨਾ ਜੀ। ਹਾਂਜੀ।
ਤੇ ਗੁਰੂ ਮਹਾਰਾਜ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਮੇਲਾ ਅਗਾਂਹ ਤੋਂ ਇਦੋਂ ਵੀ ਦੁੱਗਣੀ ਚੌਗਣੀ ਰੌਣਕ ਇਹਦੇ ਵਿੱਚ ਹੋਵੇ। ਤੇ ਬਾਕੀ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਜੈਲਦਾਰ ਸਾਹਿਬ ਨੂੰ ਵੀ ਜਿਹੋ ਜਿਹੀ ਵੀ ਇਹ ਡਿਊਟੀ ਲਾਉਣਗੇ ਬਈ ਉਹੋ ਜਿਹਾ ਸਹਿਯੋਗ ਵੀ ਅਸੀਂ ਕਰਾਂਗੇ।
ਠੀਕ ਹੈ ਜੀ। ਹਾਂਜੀ
ਬਾਕੀ ਇਹਨਾਂ ਕੋਲ ਤਾਂ ਘਾਟ ਹੀ ਨਹੀਂ, ਕਿਉਂਕਿ ਰੰਧਾਵੇ ਵਾਲੇ ਇਹਨਾਂ ਨਾਲ ਜੁੜੇ ਹੋਏ ਨੇ ਲੌਂਗੋਵਾਲ ਤੋਂ ਜਗਦੀਪ ਸਿੰਘ ਜੀ।
ਹਾਂਜੀ।
ਬਾਕੀ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਇੱਥੇ ਆ ਕੇ ਵੀ ਇਹਨਾਂ ਦਾ ਪਿੰਡ ਹੀ ਇਹ ਆ।
ਠੀਕ ਹੈ ਜੀ।
ਮੈਂ ਤਾਂ ਇਹਨਾਂ ਨੂੰ ਲੌਂਗੋਵਾਲ ਦੇ ਲਵੇ ਤਵੇ ਦੇ ਸਮਝਦਾ ਸੀਗਾ ਵੀ ਇਕੱਠੀਆਂ ਪਾਰਟੀ ਇਕੱਠੇ ਰਹਿੰਦੇ ਨੇ ਯਾਰ ਦੋਸਤ ਆ, ਵੀ ਇਹ ਲੌਂਗੋਵਾਲ ਦੇ ਨਹੀਂ।
ਹਾਂਜੀ। ਠੀਕ ਹੈ ਜੀ।
ਤੇ ਚਲੋ ਇਹਨਾਂ ਦਾ ਧੰਨਵਾਦ, ਸਾਨੂੰ ਹਰਾ ਚਾਰਾ ਵੀ ਇਹਨਾਂ ਨੇ ਭੇਜਿਆ, ਟੈਂਟ ਦਿੱਤਾ, ਇਹ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਦਿਲ ਦੀਆਂ ਗਹਿਰਾਈਆਂ ਚੋਂ। ਇਹੀ ਬੇਨਤੀ ਕਰਦੇ ਆ ਜਿਹੜੇ ਵੀਰ ਜਿੱਤ ਕੇ ਗਏ ਨੇ ਉਹਨਾਂ ਨੂੰ ਮੁਬਾਰਕਾਂ। ਜਿਹੜੇ ਵੀਰ ਮੇਰੇ ਵਾਂਗੂ, ਮੇਰੇ ਵੀ ਜਾਨਵਰ ਵੀਰ ਬਾਈ ਜੀ, ਮੈਂ 9 ਜਾਨਵਰ ਪਾਏ ਸੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਜੇ ਹੁਣ 9 ਦੇ ਵਿੱਚੋਂ 4 ਜਿੱਤ ਕੇ ਕਈ ਕਹਿਣਗੇ ਜੀ ਬਾਬਾ ਜੀ ਦੇ 4 ਜਿਤਾਤੇ। ਮੈਂ 9 ਜਾਨਵਰ ਪਾਏ ਸੀ, ਪਰ ਮੈਂ ਵਿਸ਼ਵਾਸ ਕਰਦਾ ਬਈ ਇੱਕ ਮਾਲਕ ਦੇ 9 ਜਾਨਵਰ ਐਂਟਰ ਨਹੀਂ ਹੋਏ ਹੋਣੇ ਮੇਲੇ 'ਚ, ਨਹੀਂ ਹੋਏ ਹੋਣੇ।
ਠੀਕ ਹੈ।
ਬੜੇ ਜਿਗਰੇ ਨਾਲ ਕਰਾਉਣੇ ਪੈਂਦੇ ਆ, 5, 4, 5 ਹਜ਼ਾਰ ਰੁਪਈਆ ਐਂਟਰੀ ਦੇਣੀ ਪੈਂਦੀ ਆ। ਪਰ ਉਹ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਇਸ ਕਰਕੇ ਦਿੱਤੀ ਆ ਵੀ ਅਸੀਂ ਜਿੱਤ ਗਏ। ਅਸੀਂ ਇਸ ਕਰਕੇ ਜਾਨਵਰ ਵੱਧ ਲਿਆਂਦੇ ਨੇ ਬਈ ਇਹ ਮੇਲਾ ਕਾਮਯਾਬ ਹੋਵੇ। ਪਰ ਇੱਕ ਵਿਸ਼ਵਾਸ ਦਿਵਾਉਂਦੇ ਆ ਵੀ ਗਾਂਹ ਨੂੰ ਘੱਟੋ ਘੱਟ ਸਾਡੀਆਂ 2 ਗੱਡੀਆਂ ਮਾਲ ਦੀਆਂ ਆਉਣਗੀਆਂ।
ਠੀਕ ਹੈ ਜੀ।
ਐਂਕਤੀ 9 ਪਏ ਨੇ, ਗਾਂਹ ਨੂੰ ਹੋ ਸਕਦੇ ਵੀ ਅਸੀਂ 20 ਜਾਨਵਰ ਐਂਟਰ ਕਰਵਾਈਏ। ਅਸੀਂ ਨਾਲ ਦੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਵਧੀਆ ਵੀਰ ਪਾਲਦੇ ਆ, ਭਾਵੇਂ ਕੋਈ ਪੜ੍ਹੇ ਲਿਖੇ ਨੌਜਵਾਨ ਹੁਣ ਨਵੇਂ ਲੱਗੇ ਆ, ਭਾਵੇਂ ਪੁਰਾਣੇ ਪਾਲੀ ਨੇ, ਪਰ ਜੈਲਦਾਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਵੀ ਅਗਲੀ ਵਾਰ ਨੂੰ ਘੱਟ ਤੋਂ ਘੱਟ ਲੁਧਿਆਣੇ ਜ਼ਿਲ੍ਹੇ ਦੇ ਸਾਡੇ ਮੁੱਲਾਂਪੁਰ ਮੰਡੀ ਬੰਨੀਓ ਅਸੀਂ 20 ਤੋਂ ਘੱਟ ਤੋਂ ਘੱਟ 20 ਜਾਨਵਰ ਐਂਟਰ ਕਰਵਾਵਾਂਗੇ। ਉਹ ਇਕੱਲੀ ਜਿੱਤ ਵਾਸਤੇ ਨਹੀਂ। ਅੱਜ ਵੀ ਕੋਈ ਸਾਨੂੰ ਜੱਜ ਕਹਿ ਸਕਦਾ ਸਾਹਮਣੇ ਗੁਰੂ ਘਰ ਆ ਵੀ ਅਸੀਂ ਕਿਸੇ ਕੋਲ ਗਏ ਹੋਈਏ ਬਈ ਜਾਂ ਸਾਡਾ ਖਿਆਲ ਰੱਖਿਓ ਜੀ, ਜੇ ਕਰਿਓ ਵੋ ਕਰਿਓ, ਕਿਉਂਕਿ ਮਨਾਂ ਦੇ ਵਿੱਚ ਖਿਆਲ ਬੜੇ ਆਉਂਦੇ ਆ। ਜਦੋਂ ਕਿਸੇ ਨਾਲ ਮਿੱਤਰਤਾ ਹੀ ਬਣ ਜੇ, ਹੈਲੋ ਹਾਏ ਤਾਂ ਹਰੇਕ ਦੀ ਬਣ ਜਾਂਦੀ ਆ।
ਹਾਂਜੀ
ਚਾਹੇ ਆਪਾਂ ਕੋਈ ਗੁਰਸਿੱਖਾਂ ਨੂੰ ਫਤਿਹ ਬੁਲਾਉਂਦੇ ਆ, ਮਿੱਤਰਤਾ ਹੀ ਬਣਦੀ ਆ, ਉਹਦੇ ਨਾਲ ਹੱਥ ਮਿਲਾਉਂਦੇ ਆ ਨਾ। ਇਸ ਤਰ੍ਹਾਂ ਦੇ ਨਾਲ ਮਨ ਦੇ ਵਿੱਚ ਕੋਈ ਵੀ ਗੁੱਸਾ ਗਿਲਾ ਨਹੀਂ ਲੈ ਕੇ ਜਾਣਾ ਚਾਹੀਦਾ।
ਹਾਂਜੀ।
ਤੇ ਹਰ ਮੇਲੇ ਤੇ ਵੱਖਰੇ ਰਿਜ਼ਲਟ ਆਉਂਦੇ ਨੇ, ਹਰ ਮੇਲੇ ਤੇ ਵੱਖਰਾ ਹੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਜੇ ਅਸੀਂ ਸਿੱਖਣਾ ਵਾ ਕੁਛ ਤਾਂ ਸਾਨੂੰ ਮੈਦਾਨ ਦੇ ਵਿੱਚ ਉਤਰਨਾ ਪਊ।
ਸਹੀ ਗੱਲ ਹੈ।
ਇੰਨਾ ਕੁਝ ਕਹਿੰਦੇ ਅਸੀਂ ਦੁਬਾਰਾ ਤੋਂ ਫਿਰ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ, ਧੰਨਵਾਦ।
ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ, ਬਹੁਤ ਤੋਂ ਵੱਧ ਧੰਨਵਾਦ ਗੁਰੂ ਸਾਹਿਬ ਦਾ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇੱਥੇ ਅੱਜ ਰੌਣਕਾਂ ਲੱਗੀਆਂ, ਗੁਰੂ ਕੇ ਲੰਗਰ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ, ਧੰਨਵਾਦ ਕਰਦੇ ਆ ਸਾਡੇ ਜੋ ਕਿ
ਡਾਕਟਰ ਉਰੇ ਆ ਜਾ, ਤੂੰ ਉਰੇ ਆ ਜਾ, ਕੋਈ ਨਹੀਂ।
ਆਜੋ ਆਜੋ।
ਮੁੱਲਾਪੁਰ ਤੋਂ ਬਾਬਾ ਮਿੱਠੂ ਜੀ, ਜਿਹੜੇ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਚੈਂਪੀਅਨ ਨੇ, ਜਿਹੜੇ ਅੱਜ ਤੋਂ ਨਹੀਂ 5-7 ਸਾਲ ਤੋਂ ਹੀ ਚੈਂਪੀਅਨ ਬਣਦੇ ਆ ਰਹੇ ਨੇ। ਗੱਤਕਾ ਖਿਡਾਰੀ ਟੀਮ ਦੇ ਵੀ ਨੇ ਤੇ ਦੂਜੇ ਨੰਬਰ ਤੇ ਬੱਕਰੇ ਬੱਕਰੀਆਂ 'ਚ ਵੀ ਬਹੁਤ ਭਾਗ ਲਿਜਾਂਦੇ ਨੇ, ਹਰ ਮੇਲੇ ਜਿੱਤ ਕੇ ਲਿਜਾਂਦੇ ਨੇ। ਤੇ ਇਹ ਮੰਡੀ ਵੀ ਲਵਾਉਂਦੇ ਨੇ ਹਰ ਸ਼ਨੀਵਾਰ। ਮੈਂ ਵੀ ਇਹਨਾਂ ਦੀ ਮੰਡੀ ਤੇ ਜਾਂਦਾ ਤੇ ਹੋਰ ਬਾਈ ਵੀ ਜਾਂਦੇ ਨੇ। ਬਹੁਤ ਬਹੁਤ ਇਹਨਾਂ ਦੇ ਇਨਾਮ ਜੇਤੂ ਪਸ਼ੂ ਨੇ, ਚੈਂਪੀਅਨ ਪਸ਼ੂ ਨੇ। ਅੱਜ ਪਿੰਡ ਲਦਾਲ ਦੇ ਵਿੱਚੋਂ ਚੈਂਪੀਅਨ ਬਣ ਕੇ ਗਏ ਨੇ ਬਾਬਾ ਜੀ, ਜਿਨ੍ਹਾਂ ਦੇ ਕਿ 4 ਪਸ਼ੂ ਇਨਾਮ ਜੇਤੂ ਚੈਂਪੀਅਨ ਬਣੇ ਨੇ ਜ਼ਿਲ੍ਹੇ ਲੁਧਿਆਣੇ ਦੇ ਵਿੱਚ। ਬਹੁਤ ਬਹੁਤ ਮੈਂ ਸਵਾਗਤ ਕਰਦਾ ਬਾਬਾ ਨੇ ਮੇਲਾ ਲੈ ਗਿਆ ਜਿੱਤ ਕੇ, ਤਾੜੀਆਂ ਦੇ ਨਾਲ ਸਵਾਗਤ ਕਰਦਾ ਸਾਡੇ ਬਾਬਾ ਜੀ ਦਾ।
ਮੇਲਾ ਜਿੱਤ ਲਿਆ, ਮੇਲਾ ਜਿੱਤ ਲਿਆ। ਹਾਂਜੀ ਹਾਂਜੀ।
ਧੰਨਵਾਦ, ਬਹੁਤ ਬਹੁਤ ਮੁਬਾਰਕਾਂ, ਇਹ ਐਂ ਜਿੱਤਦੇ ਰਹਿਣ।
ਲਓ ਜੀ, ਮੇਜਰ ਬਾਈ ਵੀ ਦੇਖੀ ਬਾਈ।
ਦੋ ਚਾਰ ਸ਼ਬਦ ਸਾਡੇ ਮੇਜਰ ਬਾਈ ਜੀ ਤੋਂ ਬਾਬਾ ਜੀ ਦੇ ਬਾਰੇ ਪੁੱਛਾਂਗੇ,
ਹਾਂਜੀ ਹਾਂਜੀ, ਮੇਜਰ ਬਾਈ ਜੀ
ਕਿਉਂਕਿ ਜ਼ਿਆਦਾ ਸਮਾਂ ਨਹੀਂ ਮੈਂ ਲੈਣਾ।
ਬਈ ਸਤਿ ਸ੍ਰੀ ਅਕਾਲ ਜਿੰਨੇ ਵੀ ਮੇਰੇ ਵੀਰ ਦੇਸਾਂ ਵਿਦੇਸਾਂ 'ਚ ਮੇਰੇ ਭੈਣ ਤੇ ਮੇਰੀਆਂ ਭੈਣਾਂ ਜੁੜੇ ਹੋਏ ਨੇ ਸਾਰੇ, ਪਹਿਲਾਂ ਤਾਂ ਜਿੰਨੇ ਵੀ ਮੀਡੀਆ ਵਾਲੇ, ਸੋਸ਼ਲ ਮੀਡੀਆ, ਸਾਰਿਆਂ ਦਾ ਜੀ ਆਇਆਂ, ਨਿੱਘਾ ਸਵਾਗਤ ਆ।
ਬੋਲ ਬੋਲ ਦੋ ਬਾਈ।
ਬਾਕੀ ਬਈ ਮੈਂ ਹਰ ਇੱਕ ਵੀਡੀਓ ਦੇ ਵਿੱਚ ਤਰਸੇਮ, ਜਦੋਂ ਮਰਜ਼ੀ ਮੇਰੀ ਜਿਹੜੀ ਮਰਜ਼ੀ ਵੀਡੀਓ ਕੱਢ ਲਿਓ ਤੁਸੀਂ, ਮੇਰੀ ਇੱਕੋ ਹੀ ਗੱਲ ਹੁੰਦੀ ਆ ਰਿਪੀਟ ਵੀ ਬਰੀਡ।
ਹਾਂ ਜੀ,
ਮੈਂ ਇੱਕੋ ਹੀ ਗੱਲ ਕਹਿਣਾ ਉਹਨਾਂ ਵੀ ਬਰੀਡ ਤੇ ਕੰਮ ਕਰਕੇ ਕਾਮਯਾਬ ਹੋਵੋਗੇ। ਜੇ ਹੁਣ ਅਸੀਂ ਨੇ 9 ਬੱਚੇ ਪਾਏ ਨੇ, 4 ਬੱਚੇ ਚੈਂਪੀਅਨ ਬਣੇ ਨੇ, ਸਾਨੂੰ ਕੁਝ ਸਿੱਖਣ ਨੂੰ ਇਹ ਮਿਲਿਆ।
ਸਹੀ ਗੱਲ ਹੈ ਜੀ। ਹਾਂ ਜੀ,
ਅਸੀਂ ਨੇ ਬਾਈ 2 ਬੱਚੇ ਪਾਏ ਤੇ ਮੈਂ ਇੱਕ ਖੀਰਿਆਂ 'ਚ ਤੇ ਇੱਕ ਦੋ ਦੰਦ 'ਚ, 2 ਬੱਚੇ ਚੈਂਪੀਅਨ ਬਣੇ ਨੇ।
ਜੀ,
ਜੇ ਆਪਾਂ ਬਰੀਡ ਤੇ ਕੰਮ ਕਰਾਂਗੇ, ਹੁਣ ਬਾਬਾ ਜੀ ਕੋਲੇ ਬਰੀਡ ਆ, ਬਰੀਡ ਦੇ ਵਿੱਚ ਬਾਈ ਨਾਮਾਂ ਕੰਨੀ ਮਾੜਾ ਜਾਂ ਸੋਸ਼ਲ ਮੀਡੀਆ ਵਾਲਿਆਂ ਕਹੂੰਗਾ ਧਿਆਨ ਮਾਰੋ, ਜਦੋਂ ਬਾਈ ਇੱਕ ਪੱਖਾ ਵੀ ਘਰੇ ਵਗ ਜੇ ਨਾ ਤਾਂ ਦਿਲ ਨੂੰ ਸਕੂਨ ਮਿਲਦਾ।
ਹਾਂ ਜੀ, ਹਾਂ ਜੀ।
ਜੇ ਹਵਾ ਨਾਲ ਹੱਥ ਨਾਲ ਝੱਲਣ ਵਾਲਾ ਪੱਖਾ ਵੀ ਆਪਣੇ ਘਰੇ ਵਗ ਗਿਆ ਨਾ, ਉਹਦਾ ਵੀ ਬਹੁਤ ਆਪਾਂ ਨੂੰ ਖੁਸ਼ੀ ਵਾਲੀ ਗੱਲ ਆ। ਬਾਕੀ ਮੈਂ ਹਰ ਇੱਕ ਮੇਰੇ ਭੈਣ ਭਾਈ ਨੂੰ ਕਹੂੰਗਾ ਬਰੀਡ ਤੇ ਕੰਮ ਕਰੋ। ਬਾਕੀ ਮੇਰੇ ਲੌਂਗੋਵਾਲ ਵਾਲੇ ਭਾਈ ਵੱਡੇ ਵੀਰ ਇੱਧਰ ਨੂੰ ਆ ਜਾਓ ਜੀ।
ਆ ਜਾਓ ਬਾਈ।
ਆਓ ਜੀ, ਦੋ ਚਾਰ ਗੱਲਾਂ ਕਰੋ।
ਸਿੱਖਣ ਨੂੰ ਬਾਬਾ ਜੀ ਨੇ ਵੀ ਟ੍ਰੇਨਿੰਗ ਰੱਖੀ ਹੋਈ ਆ, ਠੀਕ ਆ। ਇਹ ਵੀ ਡੇਟਾ ਅਨਾਉਂਸ ਕਰਨਗੇ, ਇੱਧਰ ਵੀਰ ਵੀ ਡੇਟਾ ਅਨਾਉਂਸ ਕਰਨਗੇ, ਟ੍ਰੇਨਿੰਗ ਰੱਖੀ ਹੋਈ ਆ। ਜਦੋਂ ਤੁਸੀਂ ਟ੍ਰੇਨਿੰਗ ਦੇ ਵਿੱਚ ਬਾਈ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੇ ਕਿਸੇ ਕੱਲੋਂ ਆਪਣਾ ਬੱਚਾ ਬਾਹਰ ਰਿੰਗ ਤੋਂ ਆਊਟ ਹੁੰਦਾ ਨਾ, ਆਪਾਂ ਜੱਜ ਸਾਹਿਬਾਂ ਨੂੰ ਪੁੱਛ ਸਕਦੇ ਹਾਂ ਵੀਰ ਬਣ ਕੇ ਲੜਨ ਦੀ। ਜੇ ਅੱਜ ਤੁਹਾਡਾ ਬੱਚਾ ਚਾਰ ਬੱਚਿਆਂ 'ਚ ਖੜਾ ਰਹਿ ਗਿਆ, ਉਹ ਤੁਹਾਡਾ ਬੱਚਾ ਚੈਂਪੀਅਨ ਆ ਵੀਰੇ।
ਹਾਂ,
ਇਹ ਨਾ ਸੋਚੋ ਵੀ ਤੁਹਾਡਾ ਬੱਚਾ ਆਊਟ ਹੋ ਗਿਆ। ਜੇ ਤਾਂ ਪਹਿਲਿਆਂ 'ਚ ਹੀ ਫਸਟ 'ਚ ਆਊਟ ਹੋ ਗਿਆ, ਉਹਨੂੰ ਤਾਂ ਤੁਸੀਂ ਮੰਨੋ ਹੀ ਨਾ, ਉਹ ਤਾਂ ਆਊਟ ਹੀ ਆ।
ਸਹੀ ਗੱਲ ਹੈ,
ਜੇ 4-5 ਬੱਚਿਆਂ 'ਚ ਖੜਾ ਰਹਿ ਗਿਆ, 6 ਬੱਚਿਆਂ 'ਚ, ਉਹ ਤੁਹਾਡਾ ਬੱਚਾ ਬਾਈ ਚੈਂਪੀਅਨ ਆ। ਕਿਉਂ? ਤੁਸੀਂ ਪਹਿਲੀ ਵਾਰੀ ਕੰਮ ਕਰਨ ਲੱਗੇ ਹੋ, ਜੇ 5-6 ਬੱਚਿਆਂ 'ਚ ਬੱਚਾ ਖੜਾ ਰਹਿ ਗਿਆ ਨਾ, ਤੁਸੀਂ ਚੈਂਪੀਅਨ ਹੋ ਵੀਰੇ।
ਸਹੀ ਗੱਲ ਹੈ।
ਬਾਕੀ ਦੋ ਲਫ਼ਜ਼ ਬਾਬਾ ਜੀ ਬਾਕੀ ਦੱਸਣਗੇ, ਜਗਦੀਪ ਬਾਈ ਦੱਸੂਗਾ ਮੇਰਾ।
ਜਗਦੀਪ ਭਾਈ, ਜਗਦੀਪ ਭਾਈ। ਹਾਂਜੀ ਭਾਈ।
ਬਸ ਬਾਹਲੀ ਲੰਬੀ ਵੀਡੀਓ ਹੋ ਜੂ, ਮੈਂ ਇਹੀ ਸਭ ਤੋਂ ਪਹਿਲੀ ਗੱਲ
ਅੱਜ ਵੀ ਬਾਬਾ ਜੀ ਦਾ ਬੱਚਾ ਚੈਂਪੀਅਨ ਰਿਹਾ, ਕਿਉਂਕਿ ਥੋੜਾ ਜਿਹਾ ਦੂਆ ਬੱਚਾ ਮਾੜਾ ਜਿਹਦੇ ਨੂੰ ਰਤੀ ਵੱਡਾ ਸੀ, ਤਾਂ ਕਰਕੇ ਚਲੋ 19 21 ਹੋਏ ਜਾਂਦੀ ਹੈ।
ਚਲੋ।
ਸਾਡਾ ਬੱਚਾ ਅੱਜ ਵੀ ਚੈਂਪੀਅਨ ਹੈ।
ਹਾਂ ਹਾਂਜੀ
ਹਾਂਜੀ,
ਚਲੋ ਜੀ, ਬੋਲੋ ਜੀ।
ਜਗਦੀਪ ਭਾਈ।
ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਤੇ ਸਭ ਤੋਂ ਨਾਲ ਹੀ ਵਧਾਈਆਂ ਅੱਜ ਲਦਾਲ ਪਿੰਡ ਨੂੰ, ਜਿਹਦੇ ਵਿੱਚ ਐਡੀ ਵੱਡੀ ਰੌਣਕ ਲੱਗੀ, ਕਿਉਂਕਿ
ਮੁਬਾਰਕਾਂ ਜੀ ਬਹੁਤ। ਹਾਂਜੀ ਹਾਂਜੀ,
ਸਹੀ ਗੱਲ ਹੈ,
ਸੰਗਤ ਦਾ ਯਾਨੀ ਕਿ ਦਰਸ਼ਨ ਹੋਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ, ਠੀਕ ਹੈ।
ਬਹੁਤ ਵੱਡੀ ਗੱਲ ਹੈ।
ਤੇ ਇਸੇ ਲਈ ਸਭ ਤੋਂ ਮੈਂ ਇੱਕ ਸਲੂਟ ਕਰਦਾ ਬੱਚੀਆਂ ਨੂੰ, ਜਿਨ੍ਹਾਂ ਨੇ ਮਤਲਬ ਕਿ ਅੱਜ ਕੁਛ ਐਦਾਂ ਦੇ ਵੀ ਹੈ ਸੋਸ਼ਲ ਮੀਡੀਆ ਤੇ ਗੰਦ ਪਾ ਰੱਖਿਆ, ਤੇ ਅੱਜ ਇਹ ਬੱਚੀਆਂ ਵੀ ਨੇ ਜਿਹੜੀਆਂ ਮੈਨੂੰ ਤਾਂ ਨਹੀਂ ਪਤਾ ਹੀ ਬਾਬਾ ਜੀ ਦੀਆਂ ਬੇਟੀਆਂ ਨੇ ਜਾਂ ਕੌਣ ਨੇ, ਤੇ ਪਰ ਸਲੂਟ ਆ ਬਸ।
ਹੂੰ। ਹਾਂ
ਤੇ ਇਹਨਾਂ ਦੇ ਪਹਿਰਾਵੇ,
ਬਾਬਾ ਜੀ ਦੀਆਂ ਬੇਟੀਆਂ ਨੇ।
ਉਹ ਬੇਟੀ ਆ ਜੀ, ਇਹ ਸਾਡੇ ਖਾੜੇ ਦੀ ਬੇਟੀ ਆ।
ਹਾਂ ਵੈਸੇ ਤਾਂ ਧੀਆਂ ਸਭ ਦੀ ਬੇਟੀਆਂ ਹੁੰਦੀਆਂ, ਪਰ ਵੀ ਸਲੂਟ ਆ ਜਿਹੜੀਆਂ ਇੰਨਾ ਸਿੱਖੀ ਸਰੂਪ ਲੈ ਕੇ ਅੱਜ ਬੱਕਰੀ ਪਾਲਣ ਧੰਦੇ ਦੇ ਵਿੱਚ ਆਪਦੇ ਪਿਓ ਦੇ ਨਾਲ ਖੜੀਆਂ।
ਠੀਕ ਹੈ ਜੀ।
ਬਾਬਾ ਜੀ ਨਹੀਂ
ਨਾਮ ਕਮਾਇਆ ਜੀ, ਨਾਮ।
ਪੂਰਾ ਬਾੜਾ ਮੇਰੀਆਂ ਬੇਟੀਆਂ ਸੰਭਰਦੀਆਂ ਜੀ।
ਸਾਂਭਦਾ, ਬਾਬਾ ਜੀ ਨਹੀਂ ਸਾਂਭਦਾ, ਇਹ ਦੇਣ ਇਹ ਬੇਟੀਆਂ ਦੀ ਆ ਬਾਈ ਜਗਦੀਪ, ਇਹਨਾਂ ਨੇ ਨਹੀਂ ਸਾਂਭਣਾ ਬਾਬਾ ਜੀ ਨੇ। ਬਾਬਾ ਜੀ ਨੇ ਤਾਂ ਬਾਹਰੋਂ ਦੇਖਣਾ ਵੀ ਕਿਵੇਂ ਮੰਡੀ ਦਾ ਦੇਖ ਰੇਖ ਦਾ, ਬਾਕੀ ਸਾਰਾ ਕੰਮ ਗੁੜੀਆ ਨੇ ਕਰਨਾ, ਇਹਨਾਂ ਦੀ ਦੇਖ ਰੇਖ ਦੇ ਅੰਡਰੇ ਸਾਰਾ ਕੰਮ, ਬੱਚੇ ਤਿਆਰ ਕਰਨੇ, ਮੇਲੇ 'ਚ ਪਾਉਣਾ, ਬੱਚਾ ਕਿਵੇਂ ਤਿਆਰ ਕਰਨਾ, ਉਹ ਸਾਰਾ ਉਹ ਗੁੜੀਆ ਦੀ ਬਦੌਲਤ ਹੀ ਹੁੰਦਾ, ਬਾਬਾ ਜੀ ਨੇ ਕੁਝ ਨਹੀਂ ਦੇਖਣਾ।
ਸਹੀ ਗੱਲ ਹੈ। ਹਾਂਜੀ ਬਾਬਾ ਜੀ ਵਧਾਈ ਪਹਿਲਾਂ ਤਾਂ ਹੈ ਨਾ ਜੀ।
ਹਾਂਜੀ ਤਰਸੇਮ ਸਿੰਘ ਜੀ, ਬਹੁਤ ਬਹੁਤ ਤੁਹਾਡੀਆਂ ਵਧਾਈਆਂ ਸਿਰ ਮੱਥੇ ਜੀ।
ਹਾਂਜੀ ਜੀ,
ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸ਼ੁਕਰਾਨਾ ਕਰਦੇ ਹਾਂ ਪ੍ਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਜੋਗੇ ਕਰ ਦਿੱਤਾ, ਕਿਉਂਕਿ ਸਾਡੀ ਤਾਂ ਕੋਈ ਔਕਾਤ ਹੀ ਨਹੀਂ ਵੀਰੇ।
ਸਹੀ ਗੱਲ ਹੈ।
ਜਾਨਵਰ ਅਸੀਂ ਐਡੇ ਵਧੀਆ ਇੰਨੀ ਵੱਡੀ ਕੀਮਤ ਦੇ ਜਾਨਵਰ ਲੈ ਆਈਏ। ਅਸੀਂ ਨਿੱਕੇ ਹੁੰਦੇ ਜਾਨਵਰਾਂ ਦੀ ਥੋੜ੍ਹੀ ਜਿਹੀ ਬਹੁਤੀ ਪਰਖ ਕਰਕੇ, ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਆ ਨਮਾਇਸ਼ ਦਾ। ਮੈਂ ਰਾਜਸਥਾਨ ਦੇ ਵਿੱਚ ਵੀ ਤਕਰੀਬਨ 2002 ਜਾਂ 3 ਦੇ ਵਿੱਚ ਮੈਂ ਖੀਰੇ ਬੱਚਿਆਂ ਦੇ ਵਿੱਚ ਫਸਟ ਆਇਆ ਸੀਗਾ ਨਮਾਇਸ਼ ਦੇ ਵਿੱਚ, ਰਾਜਸਥਾਨ ਨਗੌਰ ਮੇਲੇ ਤੋਂ, ਤੇ 2002 ਜਾਂ 3 ਦੀ ਗੱਲ ਆ ਜੀ।
ਠੀਕ ਹੈ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਜੀ। ਕਦੋਂ ਬਾਬਾ ਜੀ? 2002-3 ਦੀ ਗੱਲ ਹੈ।
ਹਾਂਜੀ, ਰਣਜੀਤ ਸਿੰਘ ਸਰਪੰਚ ਤਲਵੰਡੀ ਖੁਰਦ ਵਾਲੇ, ਉਹ ਮੇਰੇ ਮਿੱਤਰ ਸੀ, ਅਸੀਂ ਇਕੱਠੇ ਗਏ ਸੀ ਉੱਥੇ। ਅਸੀਂ ਬੁਲਦ ਲਿਆ ਉੱਥੇ ਬਹਿੜਾ ਖੀਰਾ, ਤੇ ਉੱਥੇ ਖੀਰਿਆਂ ਦੀ ਮੁਕਾਬਲੇ ਹੁੰਦੇ ਆ, ਖੀਰੇ ਖੀਰੇ ਦੋ ਬੱਚੇ ਇੱਕੋ ਜਿਹੇ ਪਾਉਣੇ ਹੁੰਦੇ ਆ।
ਹਾਂਜੀ,
ਇੱਕ ਅਸੀਂ ਰਾਜਸਥਾਨੀ ਦਾ ਬੱਚਾ ਪਾਇਆ ਤੇ ਇੱਕ ਆਪਦਾ ਪਾਇਆ, ਸਾਡੀ ਜੋੜੀ ਪਹਿਲੇ ਨੰਬਰ ਤੇ ਆਈ ਖੀਰਿਆਂ 'ਚ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਦੋਂ ਤੋਂ ਹੀ ਸ਼ੌਂਕ ਆ, ਘੋੜੀਆਂ ਵੀ ਰੱਖੀਆਂ, ਕੁੱਤੇ ਵੀ ਰੱਖੇ ਆ, ਸ਼ਿਕਾਰੀ ਕੁੱਤੇ ਹੁਣ ਵੀ ਹੈਗੇ ਆ ਘਰੇ। ਤੇ ਉਦੋਂ ਬਾਅਦ ਦੇ ਵਿੱਚ ਚਲੋ ਗੁਰੂ ਘਰ ਦੀ ਸੇਵਾ ਮਿਲ ਗਈ, ਮੱਝਾਂ ਗਾਈਆਂ ਛੱਡਤੀਆਂ ਤੇ ਫਿਰ ਬੱਕਰੀਆਂ ਰੱਖ ਕੇ ਮੈਂ ਪਾਲੀ ਰੱਖਿਆ ਆਪਦਾ।
ਹਾਂਜੀ ਹਾਂਜੀ ਹਾਂਜੀ
ਜਿਹੜੀ ਆ ਬਰੀਡ ਦੀ ਬਦੌਲਤ ਅੱਜ ਮੈਂ ਮੇਲੇ 'ਚ ਖੜਾ ਨਾ ਜੀ, ਸਭ ਤੋਂ ਪਹਿਲਾਂ ਮੇਰਾ ਬੱਕਰਾ ਜਿੱਤਣ ਲੱਗਿਆ ਸੀ ਆਹ ਖੀਰਿਆਂ ਦੇ ਵਿੱਚ, ਇਹ ਸ਼ਿਵਾ ਜੀ।
ਹਾਂਜੀ, ਇਹ ਵਾਲਾ ਜੀ। ਅੱਗੇ ਕਰੋ ਵੀ ਬੱਕਰਾ, ਅੱਗੇ ਕਰ ਲਓ ਨਾ ਬੱਕਰਾ ਦਿਖਾ।
ਉਸ ਤੋਂ ਪਹਿਲਾਂ ਮੇਰਾ ਬੱਕਰਾ ਮੈਂ ਲਾਤੀ ਆ, ਬੈਨਰ ਲਾਤਾ, ਉਹ ਚੜ੍ਹਾਈ ਕਰ ਗਿਆ, ਇਹਦਾ ਬਾਪ ਸੀ ਜਿਹੜਾ ਰਾਜਾ ਉਹਦਾ ਨਾਂ ਸੀਗਾ।
ਸ਼ਿਵਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਬੱਚਾ ਜਦੋਂ ਜਨਮਿਆ ਨਾ ਜੀ ਇਹਦੀ ਮਾਂ ਦੇ ਕੁੱਖੋਂ, ਇਹ ਬੱਚੇ ਇਹਨੇ ਮੈਨੂੰ ਕਹਿ ਤਾ ਸੀ, ਕਹਿੰਦਾ ਬਾਬਾ ਬੱਕਰਾ ਆਪਾਂ ਵੇਚਣਾ ਨਹੀਂ।
ਹਾਂਜੀ, ਠੀਕ ਹੈ ਜੀ।
ਅਸੀਂ ਉਸੇ ਦਿਨ ਤੋਂ ਬਾਅਦ 1 ਮਹੀਨੇ ਬਾਅਦ ਇਹਨੂੰ 2 ਬੱਕਰੀਆਂ ਕੀਤੀਆਂ, 2 ਮਹੀਨੇ ਬਾਅਦ ਇਹਨੂੰ 3 ਬੱਕਰੀਆਂ ਚੰਗਾਈਆਂ।
ਹਾਂਜੀ,
ਤੇ ਹੁਣ ਵੀ ਇਹ ਬਾਈ ਜੀ 5 ਤੋਂ 6 ਲੀਟਰ ਦੁੱਧ ਪੀਂਦਾ।
ਠੀਕ ਹੈ ਜੀ,
ਜਾਣੀ ਸਾਨੂੰ ਇਹ ਵੀ ਬੜੀ ਆਸ ਆ ਕਿ ਅੱਜ 2 ਦੰਦ ਦੇ ਵਿੱਚ ਇਹਨੇ 4 ਦੰਦ ਮੁਕਾਬਲਾ ਕੀਤਾ।
ਠੀਕ ਹੈ ਜੀ।
4 ਦੰਦ ਬੱਕਰਾ ਫਸਟ ਆਇਆ ਤੇ ਸਾਡਾ ਸੈਕਿੰਡ ਆਇਆ, ਕੋਈ ਗੱਲ ਨਹੀਂ।
ਹਾਂਜੀ,
ਜਿੱਦਣ ਇਹ 4 ਦੰਦ ਹੋ ਗਿਆ, ਉਹਦੇ ਨਾਲੋਂ 4 ਰੱਤੀਆਂ ਇਹ ਉੱਪਰ ਹੋਊ। ਠੀਕ ਹੈ ਨੀ?
ਠੀਕ ਹੈ ਬਾਬਾ ਜੀ।
ਵੱਡੇ ਉਮਰ ਦਾ 6 ਮਹੀਨੇ ਦਾ ਬੜਾ ਫਰਕ ਪੈਂਦਾ, 6 ਮਹੀਨਿਆਂ ਦੇ ਵਿੱਚ ਇਹਨੇ 2 ਇੰਚ ਵੱਧ ਜਾਣਾ।
ਵੱਧ ਜਾਣਾ ਜੀ,
ਠੀਕ ਹੈ ਨੀ? ਹਾਈਟ ਦਾ ਨੰਬਰ ਚਲੋ ਲੱਗਦੇ ਨੇ, ਵਧੀਆ ਚੰਗੀ ਗੱਲ ਆ, ਪਰ ਸਾਨੂੰ ਇੰਨਾ ਕੁ ਪਤਾ ਵੀ ਸਾਡੀ ਬਰੀਡ ਆ ਜਿਹੜੀ ਇਹ ਸੋਨਾ, ਤੇ ਪ੍ਰਮਾਤਮਾ ਨੇ ਇਹਨੂੰ ਅੱਜ 7ਵੇਂ ਮੇਲੇ ਦਾ ਚੈਂਪੀਅਨ ਬਣਾਇਆ।
ਸਹੀ ਗੱਲ ਹੈ ਜੀ।
ਇਹ ਉਸੇ ਤਰ੍ਹਾਂ ਦੀਆਂ ਖੀਰੀ ਪੱਠ, ਹਾਂਜੀ, ਇਹ ਵੀ ਅੱਜ ਚੈਂਪੀਅਨ ਬਣੀ ਆ, ਫਸਟ ਨੰਬਰ ਲਾਇਆ ਇਹਨੇ।
ਠੀਕ ਇਹ ਵਾਲੀ ਜੀ ਆ ਦਿਖਾ ਦਿਓ ਜੀ। ਖੀਰੀ ਪੱਠ ਬਾਈ ਦੇਖ ਸਕਦੇ ਹੋਗੇ,
ਤੇ ਆਹ ਦੇਖੋ ਤੁਸੀਂ, 8 ਦੰਦ ਦੇ ਮੁਕਾਬਲੇ ਦੇ ਵਿੱਚ ਮੇਰੀ 6 ਦੰਦ ਪੱਠ, ਜਿਹਨੂੰ ਅਸੀਂ ਸੋਨਾ ਕਹਿ ਕੇ ਖਰੀਦਿਆ ਸੀ ਅੱਜ ਤੋਂ 1.25 ਸਾਲ ਪਹਿਲਾਂ।
6 ਦੰਦ ਇਹ।
ਜਗਦੀਪ ਸਿੰਘ ਜੀ ਤੁਸੀਂ ਗਏ ਸੀ ਸਾਨੂੰ ਮੇਲੇ ਦਾ ਸੱਦਾ ਦੇਣ, ਗਹੌਰ ਮੇਲੇ ਤੇ, ਉੱਥੇ ਮੈਂ ਖੀਰੀ ਪੱਠ 40,000 ਦੀ ਖਰੀਦੀ ਸੀ।
ਠੀਕ ਹੈ ਜੀ। 40,000 ਦੀ।
ਇਹ 1 ਸਾਲ ਦੇ ਵਿੱਚ ਵਿੱਚ ਹੀ ਛਿੱਗੀ ਹੋ ਗਈ, ਇਹ ਦੁੱਧੋਂ ਹੀ ਨਹੀਂ ਹਟਦੀ ਪਈ ਉਹਦੀ ਧੀ, 8-9 ਮਹੀਨੇ ਹੋ ਗਏ ਇਹਨੂੰ।
ਠੀਕ ਹੈ,
ਤੇ ਅੱਜ ਆ ਸਾਡੀ ਆਹ ਪੱਠ ਆ, ਇਹ 2 ਨੰਬਰ ਤੇ ਆਈ ਆ, 2 ਤੇ 4 ਦੰਦ ਦੇ ਵਿੱਚੋਂ।
ਹਾਂ, ਠੀਕ ਹੈ, ਠੀਕ ਹੈ ਜੀ।
ਇਹ ਮੇਰੀ ਪੱਠ 2 ਦੰਦ ਆ। ਤੇ ਹੋਰ ਖੁਸ਼ੀ ਵਾਲੀ ਗੱਲ ਦੱਸਦੇ ਆ, ਇਹ ਦੋਨੇ ਸਕੇ ਭੈਣ ਭਰਾ ਨੇ ਇੱਕੋ ਝੋਲੀ ਦੇ।
ਹਾਂਜੀ ਹਾਂਜੀ ਬਾਬਾ ਜੀ। ਠੀਕ ਹੈ ਜੀ।
ਇਹ ਪੱਠ ਤੀਜੀ ਵਾਰ ਚੈਂਪੀਅਨ ਬਣ ਗਈ।
ਤੀਜੀ ਵਾਰ ਇਹ ਵੀ ਜੀ।
ਹਾਂਜੀ, ਬੱਕਰਾ 7ਵੀਂ ਵਾਰ ਚੈਂਪੀਅਨ ਬਣ ਗਿਆ।
ਠੀਕ ਹੈ ਜੀ।
ਤੇ ਪ੍ਰਮਾਤਮਾ ਇਸੇ ਤਰ੍ਹਾਂ ਹੀ ਅਸੀਂ ਇਹ ਬਰੀਡ ਤੇ ਕੰਮ ਕਰਦੇ ਰਹੀਏ।
ਜੀ,
ਤੇ ਮੈਂ ਤਾਂ ਸਿੱਧੀ ਰਾਏ ਦਿੰਦਾ ਉਹਨਾਂ ਵੀਰਾਂ ਨੂੰ ਵੀ ਵੀਰੇ ਬਰੀਡ ਬਣਾਉਣੀ ਕੋਈ ਔਖੀ ਨਹੀਂ। ਜੇ ਅਸੀਂ ਹੁਣ ਆਹ ਬੱਕਰੀ ਲਵਾਂਗੇ ਤੇ ਲੱਖਾਂ 'ਚ ਚਲੀ ਗਈ ਆ, ਨਹੀਂ ਲੈ ਸਕਦੇ।
ਸਹੀ ਗੱਲ ਹੈ। ਹੂੰ
ਪਰ ਅਸੀਂ ਕੋਈ ਤੋਕੜ ਛੋਕੜ ਬੱਕਰੀ, ਬੁੱਢੀ ਬੱਕਰੀ ਜਿਹਦੇ ਮੂੰਹ 'ਚ ਦੰਦ ਨਾ ਹੋਣ, ਉਹ ਜੀ ਬੱਕਰੀ ਲੈ ਕੇ ਉਹ ਤੋਂ ਬਰੀਡ ਤਿਆਰ ਕਰ ਸਕਦੇ ਆ ਕਿਸੇ ਡਾਕਟਰ ਦੀ ਨੌਲੇਜ ਲੈ ਕੇ।
ਹੂੰ, ਠੀਕ ਹੈ ਜੀ,
ਹੁਣ ਇਹਦੀ ਮਾਂ ਮੈਂ 23,500 ਦੀ ਖਰੀਦੀ ਸੀ, ਲੱਤ ਟੁੱਟੀ ਵਾਲੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਮੈਂ ਆਪਣੇ ਸਮਝ ਦੇ ਨਾਲ ਖਰੀਦੀ ਤੇ ਬੰਦੇ ਮੈਨੂੰ ਟਿੱਚਰਾਂ ਕਰਨ, ਕਹਿੰਦੇ ਬਾਬਾ ਫਸ ਗਿਆ, ਲੱਤ ਟੁੱਟੀ ਹੋਈ ਆ। ਮੈਂ ਕਿਹਾ ਵੀਰੇ ਮੈਂ ਜੋ ਇਹ ਤੋਂ ਲੈਣਾ ਮੈਂ ਉਹ ਲੈਣਾ। ਤੇ 2 ਚੈਂਪੀਅਨ ਜਾਨਵਰ ਇਹ ਦੇ ਤੇ ਮੈਨੂੰ ਆਸ ਆ ਵੀ ਜਿਹੜੀਆਂ ਹੁਣ ਸੂਏ ਦੀਆਂ ਪੱਠਾਂ ਉਹਦੀਆਂ, ਮੈਨੂੰ ਇੰਨਾ ਕੁ ਪਤਾ ਵੀ ਮੈਂ ਲੌਂਗੋਵਾਲ ਮੇਲੇ ਤੋਂ ਖਾਲੀ ਨਹੀਂ ਮੁੜਦੀਆਂ ਉਹ, ਮੈਂ ਪਾਊਂ ਜ਼ਰੂਰ ਉਹਨਾਂ ਨੂੰ ਤਿਆਰ ਕਰਕੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ। ਠੀਕ ਹੈ ਜੀ। ਅੱਜ ਕਿੰਨੇ ਪਾਏ ਸੀ ਬਾਬਾ ਜੀ?
ਕਿਉਂ ਅੱਜ ਮੈਂ 9 ਜਾਨਵਰ ਪਾਏ ਸੀਗੇ ਜੀ, 9 ਦੇ ਵਿੱਚੋਂ ਮੇਰੇ 4 ਜਾਨਵਰ ਚੈਂਪੀਅਨ ਬਣੇ ਨੇ।
ਠੀਕ ਹੈ, 4 ਜਾਨਵਰ ਆ ਗਏ, 4 ਚੈਂਪੀਅਨ ਬਣ ਗਏ ਜੀ।
ਬਹੁਤ ਖੁਸ਼ੀ ਵਾਲੀ ਗੱਲ ਆ। ਹੋਰ ਵੀ ਸਾਰੀ ਦੁਨੀਆ ਜਿੱਤਣ ਆਉਂਦੀ ਆ।
ਹਾਂਜੀ, ਹਾਂ,
ਜੇ ਹੁਣ ਮੈਂ ਮਨ 'ਚ ਗੁੱਸਾ ਕਰਾਂ ਜੀ, ਮੇਰੇ ਤਾਂ ਮੈਂ ਇੱਕ ਅੱਧਾ ਮੇਰਾ ਹੋਰ ਜਿੱਤ ਜਾਂਦਾ। ਮੈਂ ਕਹਿੰਦਾ 9 ਦੇ ਵਿੱਚੋਂ 2 ਵੀ ਜਿੱਤ ਜਾਂਦੇ, ਮੈਂ ਤਾਂ ਵੀ ਕਹਿੰਦਾ ਬਹੁਤ ਵੱਡੀ ਜਿੱਤ ਆ ਮੇਰੀ।
ਠੀਕ ਹੈ ਜੀ। ਕਿਵੇਂ ਲੱਗਿਆ ਮੇਲਾ ਬਾਬਾ ਜੀ? ਹਨਾ ਜੀ?
ਬਹੁਤ ਵਧੀਆ ਮੇਲਾ ਲੱਗਿਆ ਜੀ। ਜੈਲਦਾਰ ਸਾਹਿਬ ਨੇ ਪਹਿਲਾ ਮੇਲਾ ਕਰਾਇਆ, ਤਕਰੀਬਨ ਆਪਣਾ ਹਰਿਆਣੇ ਦੀ ਹੱਦ ਤੇ ਖੜੇ ਆ, ਨੇੜੇ ਪੈ ਜਾਂਦਾ ਸੰਗਰੂਰ ਜ਼ਿਲ੍ਹਾ ਵਾ ਇਹ, ਲਦਾਲ ਪਿੰਡ ਆ।
ਹਾਂਜੀ ਹਾਂਜੀ
ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ, ਬੜਾ ਵਧੀਆ ਪ੍ਰਬੰਧ ਸੀਗਾ, ਚਾਹ ਪਾਣੀ ਦਾ ਬੜਾ ਵਧੀਆ ਪ੍ਰਬੰਧ ਜੈਲਦਾਰ ਸਾਹਿਬ ਨੇ, ਹੋਰ ਹਰੇ ਚਾਰੇ ਦਾ ਪ੍ਰਬੰਧ ਸਾਨੂੰ ਆਪ ਕਿਤੋਂ ਭੱਜਣ ਨਹੀਂ ਦਿੱਤਾ, ਇੱਥੇ ਪਹੁੰਚਦਾ ਕਰਿਆ।
ਜੀ, ਠੀਕ ਹੈ ਬਾਬਾ ਜੀ, ਧੰਨਵਾਦ ਬਾਬਾ ਜੀ।
ਤੇ ਤੁਹਾਡਾ ਬੜਾ ਧੰਨਵਾਦ ਮੀਡੀਆ ਵਾਲੇ ਵੀਰਾਂ ਦਾ, ਕਿਉਂਕਿ ਤੁਹਾਡੇ ਜ਼ਰੀਏ ਲੋਕਾਂ ਤੱਕ ਪਤਾ ਲੱਗਣਾ ਵੀ ਅਸੀਂ ਕੀ ਕਰਦੇ ਹਾਂ। ਵੈਸੇ ਮੈਂ ਲੋਕਾਂ ਦੇ ਫਾਰਮਾਂ ਦੇ ਮੁਕਾਬਲੇ 'ਚ ਨਹੀਂ ਆਏਗਾ, ਗਰੀਬ ਬੰਦਾ ਵਾਂ, ਮੇਰਾ ਤੇ ਇੱਕ ਬਾੜਾ ਵਾ, ਤੁਸੀਂ ਆ ਕੇ ਦੇਖ ਲਿਓ, ਕਦੇ ਵੀ ਮੈਂ ਕੋਈ ਫੜ ਨਹੀਂ ਮਾਰਦਾ ਵੀ ਮੇਰਾ ਬਹੁਤ ਵੱਡਾ ਫਾਰਮ ਆ।
ਹਾਂ ਜੀ।
ਅਸੀਂ ਬਾੜਾ ਵੀ ਆਪ ਸੁੰਭਰਦੇ ਆ, ਸਵੇਰ ਮੌਕੇ ਮੋਟਾ ਮੋਟਾ ਮੈਂ ਚੱਕਣਾ, ਉਸ ਤੋਂ ਬਾਅਦ ਮੇਰੀਆਂ ਬੇਟੀਆਂ ਨੇ ਸਾਫ਼ ਕਰਨਾ, ਮੇਰੇ ਟੱਬਰ ਨੇ ਸਾਫ਼ ਕਰਨਾ ਵਾ, ਠੀਕ ਹੈ ਨਹੀਂ। ਉਸ ਤੋਂ ਜਿਹੜਾ ਬੱਕਰੀਆਂ ਸਾਡਾ ਇਹ ਪਾਲੀ ਵੀਰ ਆ ਮੇਰਾ, ਇਹ ਚਰਾਉਣ ਜਾਂਦਾ, ਤੇ ਬਾਕੀ ਜਿਹੜੇ ਬੱਚੇ ਆ ਉਹ ਘਰੇ ਰੱਖੀ ਦੇ, ਅਸੀਂ 15 ਤੋਂ 20 ਬੱਚੇ ਘਰੇ ਨੇ।
ਹਾਂਜੀ,
ਤੇ ਤੁਹਾਡੇ ਚੈਨਲ ਜਰੀਏ ਇਹ ਵੀ ਦੱਸਦੇ ਆ ਵੀ ਜੇ ਕਿਸੇ ਨੇ ਬਰੀਡ ਵਾਲੇ ਬੱਚੇ ਲੈਣੇ ਆ ਪਾਲਣ ਵਾਸਤੇ, ਉਹ ਸਾਡੇ ਕੋਲ ਹੈਗੇ ਆ ਘਰੇ, ਅਸੀਂ ਉਹ ਦੇਵਾਂਗੇ ਉਹਨਾਂ ਨੂੰ ਬਿਲਕੁਲ ਵਾਜਬ ਰੇਟ ਤੇ।
ਠੀਕ ਹੈ ਜੀ।
ਇਹ ਨਹੀਂਗਾ ਵੀ ਅਗਲੇ ਨੂੰ ਕਹਾਂਗੇ ਇੰਨਾ ਗਲ ਵੱਢਣਾ, ਨਹੀਂ ਜੀ। ਅਸੀਂ ਕਹਿੰਦੇ ਵੀ ਲੋਕ ਵਧਣ ਇਸ ਕਿੱਤੇ ਦੇ ਵਿੱਚ, ਸਾਡੇ ਨਾਲ ਜੁੜਨ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ। ਲਓ ਜੀ ਬਾਈ ਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ, ਤੇ ਬਾਬਾ ਜੀ ਦੇ ਲਈ ਇੱਕ ਵਾਰ ਕਮੈਂਟ ਜਰੂਰ ਕਰ ਦਿਓ, ਵਧਾਈਆਂ ਦੇ ਦਿਓ ਬਾਬਾ ਨੂੰ, ਕਿਉਂਕਿ ਬਾਈ ਜੀ 9 ਦੇ ਵਿੱਚੋਂ 4 ਜਾਨਵਰ ਆਉਣੇ ਬਹੁਤ ਵੱਡੀ ਗੱਲ ਹੈ ਬਾਈ, ਹਨਾ ਜੀ।
ਬਾਕੀ ਆਲ ਓਵਰ ਚੈਂਪੀਅਨ ਬਣੇ ਆ ਜੀ, ਆਪਾਂ ਨੂੰ ਪੰਜਵਾਂ ਨਾਮ ਫੇਰ ਪੱਖਾ ਮਿਲ ਗਿਆ ਜੀ, ਆਲ ਓਵਰ ਚੈਂਪੀਅਨ।
ਹਾਂਜੀ, ਹਾਂ, ਆਲ ਓਵਰ ਚੈਂਪੀਅਨ ਬਣਿਆ,
ਕਿਸੇ ਇੱਕ ਮਾਲ ਦੇ ਚਾਰ ਜਾਨਵਰ ਨਹੀਂ ਜਿੱਤੇ, ਚਲੋ ਪਰਮਾਤਮਾ ਨੇ ਜੇ ਆਪਾਂ ਵੱਧ ਜਾਨਵਰ ਪਾਵਾਂਗੇ ਤਾਂ ਹੀ ਵੱਧ ਜਿੱਤਣਗੇ ਜੀ।
ਸਹੀ ਗੱਲ ਹੈ ਜੀ। ਹਾਂਜੀ ਜੀ ਜੀ,
ਉਹ ਤਕਰੀਬਨ ਮੈਂ ਜੀ 3 ਮੇਲੇ ਆਲ ਓਵਰ ਚੈਂਪੀਅਨ ਬਣ ਚੁੱਕਿਆ ਮੈਂ। ਜੰਗਪੁਰ ਦੇ ਵਿੱਚ ਵੀ ਮੇਰੇ 7 ਨਾਮ ਸੀਗੇ, ਉੱਥੇ ਮੈਂ 11 ਜਾਨਵਰ ਪਾਏ ਸੀ।
ਠੀਕ ਹੈ, ਠੀਕ ਹੈ ਬਾਈ,
ਤੇ ਉਹ ਕੁਦਰਤ ਬਣੀ ਉਹ ਉੱਥੇ ਸੀ ਤੇਲ ਦੇ ਸਰੋਂ ਦੇ ਪੀਪੇ, ਮੈਨੂੰ ਗੱਡੀ 'ਚ ਲਿਜਾਣੇ ਪਏ ਜੀ।
ਠੀਕ ਆ,
ਹਜੇ ਤੱਕ ਮੈਂ ਵਰਤੀ ਜਾਂਦਾ, ਸਾਲ ਹੋਣ ਵਾਲਾ ਮੇਲੇ ਨੂੰ।
ਚਲੋ
ਉਹ ਪਸ਼ੂ ਵੀ ਵਰਤ ਖਾਈ ਪੀ ਜਾਂਦੇ ਆ, ਨਜ਼ਾਰੇ ਲੈਂਦੇ ਆ ਪੂਰੇ।
ਠੀਕ ਹੈ ਬਾਬਾ ਜੀ, ਧੰਨਵਾਦ ਜੀ, ਵਧਾਈਆਂ ਬਾਬਾ ਫਿਰ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ, ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਜਿਹਨੇ ਵੀ ਵੀਡੀਓ ਸ਼ੂਟ ਕਰਦੇ ਨੇ। ਅਸੀਂ ਇੱਕ ਕਿੱਤੇ ਨਾਲ ਜੁੜੇ ਆ, ਅਸੀਂ ਕਹਿੰਦੇ ਵੀ ਹੋਰ ਵੀ ਜਿਹੜੇ ਪੜ੍ਹੇ ਲਿਖੇ ਨੌਜਵਾਨ ਇਹ ਕਿੱਤੇ ਨਾਲ ਜੁੜਨ। ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।